ਸ੍ਰੀ ਅਕਾਲ ਜੀ ਸਾਰੇ ਹੀ ਕਿਸਾਨ ਭਰਾਵਾਂ ਨੂੰ, ਸਾਰੇ ਵੀਰ ਠੀਕ ਠਾਕ ਜੀ? ਅੱਜ ਨਾ ਆਪਾਂ ਭਰਾਓ ਗੱਲ ਕਰਦੇ ਹਾਂ ਜ਼ਿੰਕ ਦੀ। ਝੋਨੇ ਦੇ ਵਿੱਚ ਜ਼ਿੰਕ ਦਾ ਕਿਹੜੀ ਸਭ ਤੋਂ ਵਧੀਆ, ਜ਼ਿੰਕਾਂ ਤਾਂ ਚਲੋ ਬੜੀਆਂ ਆਉਂਦੀਆਂ, ਤੇ ਇਹ ਗੱਲ ਨਾ ਆਪਾਂ ਅਸੀਂ ਮਿੱਟੀ ਟੈਸਟ ਦੇ ਆਧਾਰ ਤੇ ਕਰਦੇ ਹਾਂ। ਅਸੀਂ ਪਿਛਲੇ ਬੜੇ ਲੰਮੇ ਸਮੇਂ ਤੋਂ ਮਿੱਟੀ ਦੇ ਟੈਸਟ ਕਰਾਈ ਦੀ ਜੀ ਹਰ ਸਾਲ ਹੀ, ਤੇ ਜੋ ਸਾਡੀਆਂ ਰਿਪੋਰਟਾਂ ਆਉਂਦੀਆਂ ਉਹਦੇ ਆਧਾਰ ਤੇ ਦੱਸਾਂਗੇ। ਅਸੀਂ ਸਾਰੀਆਂ ਜ਼ਿੰਕਾਂ ਵਰਤ ਕੇ ਵੇਖੀਆਂ ਤੇ ਹਰ ਸਾਲ ਹੀ ਵਰਤ ਕੇ ਜ਼ਿੰਕਾਂ ਵੱਖੋ ਵੱਖਰੀਆਂ 2-2 ਸਾਲ, ਤੇ ਫਿਰ ਮਿੱਟੀ ਟੈਸਟ ਤੇ ਚਲੋ ਹਰ ਸਾਲ ਹੀ ਹੁੰਦੀ ਆ, ਤੇ ਉਹਦੇ ਆਧਾਰ ਤੇ ਦੱਸਾਂਗੇ ਕਿ ਕਿਹੜੀ ਜ਼ਿੰਕ ਦੇ ਰਿਜ਼ਲਟ ਵਧੀਆ, ਕਿਉਂਕਿ ਜ਼ਮੀਨ ਦੇ ਵਿੱਚ ਆਪਾਂ ਜ਼ਿੰਕ ਦੀ ਮਾਤਰਾ ਵੇਖਣੀ ਹੁੰਦੀ ਆ। ਤੇ ਜ਼ਿੰਕਾਂ ਦੇ ਕਈ ਆਉਂਦੀਆਂ ਜਿਵੇਂ 21%, 33% ਤੇ ਆਪਣੇ ਪ੍ਰੋਕੋਟ ਬੜੀ ਚੱਲਣ ਡਈ ਹੁਣ ਅੱਜ ਕੱਲ੍ਹ ਬੜਾ ਕਿ ਪ੍ਰੋਕੋਟ ਜ਼ਿੰਕ ਦਾ, ਤੇ ਇੱਕ ਆਪਣੀ ਜਿਹੜੀ ਹੈਗੀ ਆ ਜ਼ਿੰਕੋ IPL ਦੀ ਆਉਂਦੀ ਆ। ਪਰ ਅਸੀਂ ਮਿੱਟੀ ਟੈਸਟ ਜਿਵੇਂ ਕਰਾਉਂਦੇ ਆ ਨਾ ਹਰ ਸਾਲ, ਉਹਦੇ ਆਧਾਰ ਤੇ ਦੱਸਾਂਗੇ ਤੁਹਾਨੂੰ ਸਾਰਾ। ਬਾਕੀ ਨਾ ਵੀਰੋ ਆਪਾਂ ਜਿਹੜੀ ਜ਼ਿੰਕ ਆ, ਜ਼ਿੰਕ ਹੁਣ ਤੁਹਾਨੂੰ ਸਾਰੀਆਂ ਦੱਸਦੇ ਆ। ਜ਼ਿੰਕ ਅਸੀਂ ਵਰਤਦੇ ਰਹੇ ਆ 33% ਵੀ, ਯਾਰਾ ਦੀ ਪ੍ਰੋਕੋਟ ਵੀ ਬੜੀ ਵਰਤਦੇ ਰਹੇ ਅਸੀਂ। ਹੁਣ ਯਾਰਾ ਦੀ ਪ੍ਰੋਕੋਟ ਤੇ ਟ੍ਰੈਂਡ ਚੱਲ ਪੈਣਾ, ਅਸੀਂ ਯਾਰਾ ਦੀ ਪ੍ਰੋਕੋਟ ਵੀ ਵਰਤਦੇ ਰਹੇ ਹਾਂ, IPL ਦੀ ਜ਼ਿੰਕੋ ਵੀ ਵਰਤਦੇ ਰਹੇ ਹਾਂ, 33% ਵੀ ਵਰਤਦੇ ਰਹੇ ਹਾਂ, ਇੱਕ ਜਿਹੜੀ ਸਲਫਰ ਮਿਕਸ ਉਹ ਵੀ ਵਰਤਦੇ ਰਹੇ ਹਾਂ। ਹੁਣ ਨਾ ਇੱਕ ਨਾ ਸਾਰੇ ਭਰਾ ਜਿਵੇਂ ਲਾ ਲਓ ਕਿ ਆਪਣੇ ਜਿਵੇਂ ਮਿੱਟੀ ਦੇ ਟੈਸਟ ਹੁੰਦੇ ਆ ਨਾ ਸਾਰੇ ਸਾਰੇ ਤੱਤ। ਹੁਣ ਇਹ ਚਲੋ ਇੱਕ ਵੀਰ ਦੱਸਿਓ ਕਿ ਜਿਹੜੇ ਆਪਾਂ ਜਦੋਂ ਫਸਲ ਵੱਢਦੇ ਆ, ਫਸਲ ਵੱਢ ਕੇ ਜਿਹੜੇ ਉਹ ਜਿਹੜਾ ਗ੍ਰੇਨ ਦੇ ਚੈੱਕ ਦਾਣੇ ਜਿਹੜੇ, ਉਹ ਕਦੀ ਕਿਸੇ ਨੇ ਚੈੱਕ ਕਰਾਏ ਉਹਦੇ ਵਿੱਚ ਜਿਵੇਂ ਜ਼ਿੰਕ ਦੀ ਮਾਤਰਾ ਕਿੰਨੀ, ਸਲਫਰ ਦੀ ਮਾਤਰਾ ਕਿੰਨੀ, ਮੈਗਨੀਸ਼ੀਅਮ ਦੀ ਮਾਤਰਾ ਕਿੰਨੀ ਆ? ਜੇ ਉਹ ਕਿਸੇ ਨੇ ਭਰਾ ਨੇ ਕਰਾਈ ਹੋਵੇ ਤੇ ਚਲੋ ਕਮੈਂਟ ਦੇ ਵਿੱਚ ਦੱਸਿਓ ਜੀ। ਤੇ ਉਹ ਵੀ ਨਾ ਆਪਣੇ ਲੁਧਿਆਣੇ ਲੈਬ ਹੈਗੀ ਆ, ਜਿਹੜੀ ਜਿਹੜੀ ਤੁਸੀਂ ਜ਼ਿੰਕ ਵਰਤਦੇ ਜੇ ਨਾ, ਜਦੋਂ ਤੁਸੀਂ ਫਸਲ ਦੀ ਕਟਾਈ ਕਰਦੇ ਜੇ, ਕੋਈ ਬਹੁਤਾ ਜ਼ਿਆਦਾ ਖਰਚਾ ਨਹੀਂ ਆ, ਸਸਤਾ ਜਿਹਾ ਖਰਚਾ ਉਹਦਾ। ਤੇ ਉਹ ਵੀ ਤੁਸੀਂ ਸੈਂਪਲ ਭਰਾਓ ਜ਼ਰੂਰ ਚੈੱਕ ਕਰਾਇਆ ਕਰੋ ਆਪੋ ਆਪਣੇ ਖੇਤਾਂ ਦੇ। ਹੁਣ ਤੇ ਲੈਬਾਂ ਹੀ ਬਹੁਤ ਹੋ ਗਈਆਂ, ਨਾਲੇ ਉਹਦਾ ਪਤਾ ਲੱਗ ਜਾਊਗਾ ਕਿ ਆਪਾਂ ਜਿਹੜੀ ਜ਼ਿੰਕ ਪਾਈ ਉਹਦਾ ਕਿੰਨਾ ਕੁ ਫਾਇਦਾ ਹੋਇਆ। ਹੁਣ ਤੁਹਾਨੂੰ ਦੱਸਦੇ ਹਾਂ ਕਿ ਅਸੀਂ ਸਭ ਤੋਂ ਪਹਿਲਾਂ ਪਾਉਂਦੇ ਰਹੇ ਅਸੀਂ 33% ਵਾਲੀ ਜ਼ਿੰਕ। 33% ਵਾਲੀ ਜ਼ਿੰਕ ਸਾਨੂੰ ਸਭ ਤੋਂ ਟੌਪ ਦੀ ਲੱਗੀ ਜੀ IMT ਦੀ ਰਾਣਾ ਡੇ। 33% ਇੱਕ ਬੰਨੇ ਤੁਸੀਂ ਜ਼ਿੰਕ ਜਿਹੜੀ 12 ਕਿਲੋ ਪਾਓ। ਹੁਣ ਤੇ ਆਪਣੇ ਜ਼ਿਮੀਂਦਾਰ ਕੀ ਕਰਦੇ, 4 ਕਿਲੋ ਪਾ ਦਿੰਦੇ, 5 ਕਿਲੋ ਪਾ ਦਿੰਦੇ ਆ। 4-5 ਕਿਲੋ ਨਾਲ ਭਰਾਵੋ ਗੱਲ ਨਹੀਂ ਬਣਦੀ। ਘੱਟੋ ਘੱਟ 33% ਵਾਲੀ ਜ਼ਿੰਕ 12 ਕਿਲੋ ਆਪਣੇ ਖੇਤ ਦੇ ਵਿੱਚ ਪਵੇ, ਫਿਰ ਜਾ ਕੇ ਗੱਲ ਬਣਦੀ ਆ, ਘੱਟੋ ਘੱਟ 12 ਕਿਲੋ। ਤੇ IMT ਦੀ ਆਉਂਦੀ ਸੀ ਜ਼ਿੰਕ ਰਾਣਾ ਡੇ, ਚਲੋ ਅਸੀਂ ਤੇ ਰਾਣਾ ਡੇ ਦੇ ਕਹਿ ਦਿੰਦੇ ਹੁੰਦੇ ਹਾਂ, IMT company ਸੀ, ਉਹ ਪੰਜਾਬ ਦੇ ਵਿੱਚ ਬੈਨ ਹੋ ਗਈ ਆ। ਉਹਦੇ ਨਾਲ ਦੇ ਜਿਹੜੇ ਨਿਊਟਰੀਐਂਟ ਤੱਤ ਆ ਉਹ ਕਿਸੇ ਵੀ ਕੰਪਨੀ ਦੇ ਨਹੀਂ ਅੱਜ ਤੱਕ ਹੈਗੇ। ਤੇ ਉਹ ਜ਼ਿੰਕ ਅਸੀਂ 8-8 ਕਿਲੋ ਪਾਉਂਦੇ ਹਾਂ, 8 ਕਿਲੋ ਇੱਕ ਬੰਨੇ ਤਾਂ ਆਪਾਂ ਕਿਸੇ ਵੀ ਕੰਪਨੀ ਦੀ 33 ਕਿਲੋ ਪਾ ਦਈਏ, ਬੜੀਆਂ ਕੰਪਨੀਆਂ, ਆਪਾਂ ਕਿਸੇ ਦੀ ਕੰਪਨੀ ਦਾ ਨਾਂ ਨਹੀਂ ਲੈਂਦੇ, ਇੱਕ ਬੰਨੇ ਆਪਾਂ ਉਹ ਜਿਹੜੀ 8 ਕਿਲੋ ਹੀ ਪਾ ਦਈਏ ਤੇ 8 ਕਿਲੋ ਦੇ ਰਿਜ਼ਲਟ ਹੀ ਬਹੁਤ ਟੌਪ ਦੇ ਸੀ। ਦੂਜੇ ਨੰਬਰ ਤੇ ਗੱਲ ਆ ਗਈ ਜੀ, ਮੁੜ ਕੇ ਨਾ ਅਸੀਂ ਚਲੋ ਜਦੋਂ IMT ਤੋਂ ਬਾਅਦ ਜਦੋਂ ਉਹ ਬੈਨ ਹੋ ਗਈ ਪੰਜਾਬ ਦੇ ਵਿੱਚ, ਤੇ ਅਸੀਂ ਹੋਰਾਂ ਕੰਪਨੀਆਂ ਦੀਆਂ 33% ਵਾਲੀਆਂ ਜ਼ਿੰਕਾਂ ਪਾਉਣ ਲੱਗ ਪਏ। ਜਦੋਂ ਮਿੱਟੀ ਦੇ ਸੈਂਪਲ ਆਏ ਸਾਡੇ ਨਾਲ ਰਿਪੋਰਟਾਂ ਦੇ ਵਿੱਚ ਜ਼ਿੰਕ ਦੀ ਮਾਤਰਾ ਘਟ ਗਈ। ਉਸ ਤੋਂ ਬਾਅਦ ਮੁੜ ਕੇ ਅਸੀਂ ਪਾਉਣ ਲੱਗ ਪਏ ਜੀ। ਇੱਕ ਨਾ ਸਾਡੇ ਚਲੋ ਖੇਤੀਬਾੜੀ ਗਰੁੱਪ ਚੱਲਦਾ ਏ ਤੇ ਸਰਦਾਰ ਰਾਜਮੋਹਨ ਸਿੰਘ ਕਾਲੇ ਕਾਹਣੀ ਪਟਿਆਲੇ ਵਾਲੀ ਸਾਈਡ ਤੋਂ, ਤੇ ਉਹਨਾਂ ਸਾਨੂੰ ਦੱਸਿਆ 21% ਜ਼ਿੰਕ। ਉਹਨਾਂ ਦੇ ਕਹਿਣ ਤੇ ਅਸੀਂ ਪਾਉਣ ਲੱਗੇ ਹਾਂ 21% ਜ਼ਿੰਕ। ਉਹ ਅਸੀਂ ਪਹਿਲੇ ਸਾਲ ਪਾਈ ਜੀ 20-20 ਕਿੱਲੋ ਏਕੜ ਦੀ। ਦੂਸਰੇ ਸਾਲ ਵੀ, ਜਦੋਂ ਪਹਿਲੇ ਸਾਲ 20-20 ਕਿੱਲੋ ਪਾਈ ਤੇ ਅਸੀਂ ਮੁੜ ਕੇ ਕਣਕ ਵੱਢ ਕੇ ਸਾਲ ਬਾਅਦ ਰਿਪੋਰਟਾਂ ਚੈੱਕ ਕਰਾਈਆਂ ਨੇ, ਸਾਡੇ ਖੇਤਾਂ ਦੇ ਵਿੱਚ ਜ਼ਿੰਕ ਦੀ ਮਾਤਰਾ ਬਹੁਤ ਵੱਧ ਗਈ ਜੀ। ਤੇ ਉਸ ਤੋਂ ਬਾਅਦ ਅਸੀਂ ਮੁੜ ਕੇ ਫੇਰ ਪਾਉਣ ਲੱਗ ਪਏ ਜਿਹੜੀ ਹੈਗੀ ਆ ਜੀ ਆਪਣੀ ਜ਼ਿੰਕ ਪ੍ਰੋਕੋਟ। ਹੁਣ ਤੇ ਚੱਲ ਗਿਆ ਨਾ ਪ੍ਰੋਕੋਟ, ਪ੍ਰੋਕੋਟ। ਅਸੀਂ 2 ਸਾਲ ਪ੍ਰੋਕੋਟ ਪਾਈ। ਚਲੋ ਆਪਣੇ ਜ਼ਿਮੀਂਦਾਰ ਵੀ ਸੌਖਾ ਕੰਮ ਭਾਲਦੇ ਆ, ਅਸੀਂ ਵੀ 2 ਸਾਲ ਪਾਈ। ਜਦੋਂ ਉਹਦੀਆਂ ਫਿਰ ਸਾਡੀਆਂ ਰਿਪੋਰਟਾਂ ਆਈਆਂ ਮਿੱਟੀ ਦੀਆਂ ਤੇ ਉਹਦੇ ਵਿੱਚ ਜ਼ਿੰਕ ਦੀ ਮਾਤਰਾ ਹੀ ਬਹੁਤ ਟੁੱਟ ਗਈ, ਬਹੁਤ ਜ਼ਿਆਦਾ ਥੱਲੇ ਵੱਜੀ ਜਾ ਕੇ ਜ਼ਿੰਕ ਦੀ ਮਾਤਰਾ ਪ੍ਰੋਕੋਟ ਜਿੱਥੇ ਅਸੀਂ ਪਾਉਂਦੇ ਰਹੇ ਹਾਂ। ਤੇ ਆਪਣੇ ਭਰਾ 3 ਕਿੱਲਿਆਂ 'ਚ ਲੀਟਰ ਪਾਉਂਦੇ ਰਹੇ, ਅਸੀਂ 2.5 ਕਿੱਲਿਆਂ 'ਚ ਲੀਟਰ ਪਾ ਕੇ ਵੇਖਿਆ ਤੇ ਅਸੀਂ ਦੋਵਾਂ ਕਿੱਲਿਆਂ ਦੇ ਵਿੱਚ ਵੀ ਪ੍ਰੋਕੋਟ ਦਾ ਲੀਟਰ ਪਾ ਕੇ ਵੇਖਿਆ। ਇਹ ਪਤਾ ਕੀ ਕਰਦੀ ਪ੍ਰੋਕੋਟ ਜ਼ਿੰਕ? ਇੱਕੇ ਦਮ ਹੀ ਚੱਕ ਦਿੰਦੀ ਆ ਇਹਨੂੰ, ਆਪਣੀ ਫਸਲ ਨੂੰ। ਉਹ ਇੰਜ ਲੱਗਦਾ ਜਿਵੇਂ ਯੂਰੀਆ ਪਾਈ ਹੁੰਦੀ, ਇੱਦਾਂ ਫਸਲ ਨੂੰ ਚੱਕਦੀ ਆ। ਤੇ ਬਸ ਯੂਰੀਆ ਵਾਂਗੂ ਉਹਦਾ ਰਿਜ਼ਲਟ ਜੇ, ਲੰਬੇ ਸਮੇਂ ਤੱਕ ਇਹਦਾ ਰਿਜ਼ਲਟ ਕੋਈ ਨਹੀਂ ਭਰਾਓ ਹੈਗਾ ਪ੍ਰੋਕੋਟ ਦਾ। ਬਸ ਥੋੜ੍ਹਾ ਕੁ ਚਿਰ ਇਹਦਾ ਰਿਜ਼ਲਟ ਆ, ਜੇ ਆਪਾਂ ਕਹੀਏ ਨਾ ਫਸਲ ਦੀ ਕਟਾਈ ਤੱਕ। ਤੁਸੀਂ ਨਾ ਜਿੱਥੇ ਪ੍ਰੋਕੋਟ ਜ਼ਿੰਕ ਪਾਈ, ਉਹ ਫਸਲ ਦੀ ਵੱਢ ਕੇ ਆਪਣੀ, ਤੇ ਉਹਦੇ ਯੂਨੀਵਰਸਿਟੀ ਆਪਣੇ ਲੈਬ ਹੈਗੀ ਆ, ਜਿੱਥੇ 2-3 ਸਾਲ ਹੋ ਗਏ ਪ੍ਰੋਕੋਟ ਜ਼ਿੰਕ ਪੈਂਦੀ ਨੂੰ, ਉਹ ਦਾਣਿਆਂ ਦੇ ਵਿੱਚ ਜ਼ਿੰਕ ਦੀ ਮਾਤਰਾ, ਚਲੋ ਉੱਥੇ ਚੈੱਕ ਤੇ ਸਾਰਾ ਕੁਝ ਹੀ ਹੋ ਜਾਣਾ, ਦਾਣਿਆਂ ਦੇ ਵਿੱਚ ਸਲਫਰ ਦੀ ਮਾਤਰਾ ਤੇ ਮੈਗਨੀਸ਼ੀਅਮ ਦੀ ਮਾਤਰਾ, ਪੋਟਾਸ਼ੀਅਮ ਦੀ ਮਾਤਰਾ, ਫਾਸਫੋਰਸ ਦੀ ਮਾਤਰਾ ਕਿੰਨੀ ਆ, ਪਰ ਤੁਸੀਂ ਚੈੱਕ ਕਰਾਇਓ ਵੀ ਉਹਦੇ ਵਿੱਚ ਜ਼ਿੰਕ ਦੀ ਮਾਤਰਾ ਕਿੰਨੀ ਆਉਂਦੀ, ਤੁਹਾਨੂੰ ਪਤਾ ਲੱਗ ਜੂਗਾ। ਇੱਕ ਨਾ IPL ਦੀ ਜ਼ਿੰਕ ਆਉਂਦੀ ਆ, IPL company ਦੀ ਆ ਜ਼ਿੰਕ, ਉਹ ਵੀ ਅਸੀਂ ਪਾਉਂਦੇ ਰਹੇ ਹਾਂ। ਉਹ ਚਲੋ ਹੁਣ ਮੈਨੂੰ ਪਤਾ ਨਹੀਂ ਕਈ ਭਰਾ ਕੀ ਪਾਉਂਦੇ, ਕਿੰਨੀ ਕਿੰਨੀ ਪਾਉਂਦੇ, ਅਸੀਂ ਪਾਉਂਦੇ ਨੇ 8-8 ਕਿੱਲੋ। ਉਹ ਵੀ ਜਿਹੜੀ ਹੈਗੀ ਆ ਆਪਣੀ ਜ਼ਿੰਕ ਦੀ ਮਾਤਰਾ ਬਰਕਰਾਰ ਰੱਖਦੀ ਆ, ਜਿਹੜੀ IPL company ਦੀ ਜ਼ਿੰਕ ਆਉਂਦੀ ਆ। ਉਹਦੇ ਨਾਲ ਵੀ ਆਪਣੀਆਂ ਖੇਤਾਂ ਦੇ ਵਿੱਚ ਜ਼ਿੰਕ ਦੀ ਮਾਤਰਾ ਬਰਕਰਾਰ ਰਹਿੰਦੀ ਹੈ ਜ਼ਿੰਕੋ ਨਾਲ। ਤੇ ਜਿਹੜੀ ਹੁਣ ਪ੍ਰੋਕੋਟ ਪਾਉਣ ਲੱਗ ਪਏ ਨਾ, ਚਲੋ ਆਪਣੇ ਜ਼ਿਮੀਂਦਾਰ ਵੀ ਕਹਿੰਦੇ ਸ਼ਾਰਟਕੱਟ ਭਾਲਦੇ ਆ, ਅਸੀਂ ਵੀ 2 ਸਾਲ ਪਾਉਂਦੇ ਰਹੇ ਹਾਂ ਵੀ ਲੀਟਰ ਲਿਆ, ਢਾਈਆਂ ਬੋਰੀ 'ਚ ਲਾਇਆ, ਢਾਈਆਂ ਬੋਰੀਆਂ 'ਚ ਜਾਂ ਤਿੰਨਾਂ ਬੋਰੀਆਂ 'ਚ, 3 ਕਿੱਲਿਆਂ ਨਾਲ ਸਸਤਾ ਜਿਹਾ ਸੌਦਾ, 900, 1000 ਰੁਪਈਏ ਦਾ ਲੀਟਰ ਆਉਂਦਾ ਹੈ ਤੇ 300 ਰੁਪਈਆ ਖਰਚਾ ਪੈਂਦਾ, 300, 350। ਜੇ ਆਪਾਂ 21% ਪਾਈਏ ਤੇ ਉਹ ਆਪਣੀ ਪੈਣੀ ਭਰਾਓ 46, 47 ਰੁਪਈਏ ਰੇਟ ਆ। ਜੇ 20 ਕਿੱਲੋ ਪਾਉਂਦੇ ਆ, 900 ਦੇ ਲਾਗੇ, 970, 80 ਦੇ। ਜੇ ਆਪਾਂ ਪਾਉਂਦੇ ਆ 33% ਵਾਲੀ, ਇਹ ਵੀ 80 ਕੁ ਰੁਪਈਏ ਮਿਲਦੀ ਜ਼ਿੰਕ ਆਮ। ਤੇ ਇਹ ਵੀ ਜੇ ਆਪਾਂ 12-12 ਕਿੱਲੋ ਪਾਉਂਦੇ ਆ ਤੇ ਉੱਥੇ 21% ਦੇ ਲਾਗੇ ਖਰਚਾ ਜਾ ਇਹਦਾ ਵੜਨਾ। ਜਿੰਨੇ 'ਚ ਜਿਹੜੀ ਹੈਗੀ ਆ ਪ੍ਰੋਕੋਟ ਜ਼ਿੰਕ, ਉਹ 3 ਕਿੱਲਿਆਂ 'ਚ ਪੈ ਜਾਣੀ, ਓਨੇ 'ਚ ਇਹ ਜ਼ਿੰਕਾਂ ਕਿੱਲੇ ਕਿੱਲੇ 'ਚ ਪਾਉਂਦੇ। ਇੱਕ ਤੇ ਆਪਾਂ ਪੈਸੇ ਬਚਾ, ਚਲੋ ਜਿਵੇਂ ਸਾਰਿਆਂ ਨੂੰ ਹੁੰਦਾ ਵੀ ਪੈਸੇ ਬਚਾਈਏ, ਪਰ ਪੈਸੇ ਆਪਾਂ ਉੱਥੇ ਬਚਾਈਏ ਜਿੱਥੇ ਰਿਜ਼ਲਟ ਮਿਲਣਾ ਆਪਾਂ ਨੂੰ ਚਾਹੀਦਾ। ਜਦੋਂ ਆਪਾਂ ਨੂੰ ਰਿਜ਼ਲਟ ਨਹੀਂ ਮਿਲਣਾ ਤੇ ਉੱਥੇ ਪੈਸੇ ਬਚਾਉਣ ਦਾ ਕੋਈ ਫਾਇਦਾ ਨਹੀਂ। ਤੇ ਇਹ ਨਹੀਂ ਕਿ ਮੈਂ ਇੱਥੇ ਐਵੇਂ ਕਹੀ ਜਾਊਂਗਾ, ਤੁਸੀਂ ਨਾ ਜਿਹੜੇ ਖੇਤਾਂ 'ਚ ਭਰਾ ਪ੍ਰੋਕੋਟ ਜ਼ਿੰਕ ਵਰਤਦੇ ਆ, ਉਹ ਤੁਸੀਂ ਮਿੱਟੀ ਦੇ ਸੈਂਪਲ ਭਰਿਓ। ਜੇ ਕੋਈ ਭਰਾ 21% ਵਰਤਦਾ ਨਾ, ਪ੍ਰੋਕੋਟ ਵਰਤਿਓ ਤੇ ਮਿੱਟੀ ਦੇ ਸੈਂਪਲ ਆਪਣੇ ਖੇਤਾਂ ਦੇ ਭਰਿਓ ਜੀ। ਖੇਤਾਂ ਦੇ ਮਿੱਟੀ ਦੇ ਸੈਂਪਲ ਭਰ ਕੇ ਤੇ 2 ਸਾਲ ਪ੍ਰੋਕੋਟ ਪਾ ਲਿਓ ਤੇ ਫਿਰ ਤੁਸੀਂ ਮਿੱਟੀ ਦੇ ਸੈਂਪਲ ਵੇਖਿਓ ਵੀ ਰਿਪੋਰਟ ਦੇ ਵਿੱਚ ਜ਼ਿੰਕ ਦੀ ਮਾਤਰਾ ਕਿੱਧਰ ਜਾਂਦੀ ਆ। ਤੇ ਇੱਕ ਜਦੋਂ ਆਪਾਂ ਫਸਲ ਵੱਢਦੇ ਆ ਤੇ PAU ਆਪਣੇ ਲੈਬ ਹੈਗੀ ਆ, ਉੱਥੇ ਤੁਸੀਂ ਜਿਹੜੇ ਆਪਣੇ ਫਸਲ ਵੱਢ ਕੇ ਕੋਈ ਵੀ ਉੱਥੇ ਜਿਹੜੇ ਜੋ ਵੀ ਆਪਣਾ ਅਨਾਜ ਉਹ ਦੇ ਕੇ ਆ ਸਕਦੇ ਜੇ, ਤੇ ਉਹਦੇ ਵੀ ਤੁਸੀਂ ਰਿਪੋਰਟ ਟੈਸਟ ਕਰਾਇਓ ਕਿ ਆਪਣੇ ਜਿਹੜਾ ਦਾਣਿਆਂ ਦੇ ਵਿੱਚ ਫਸਲ ਦੇ ਜੋ ਆਪਾਂ ਫਸਲ ਕਟਾਈ ਕੀਤੀ ਉਹਦੇ ਦਾਣਿਆਂ ਦੇ ਵਿੱਚ ਜ਼ਿੰਕ ਦੀ ਮਾਤਰਾ ਕਿੰਨੀ ਆਉਂਦੀ ਆ। ਫਿਰ ਆਪਾਂ ਨੂੰ ਰਿਜ਼ਲਟ ਅਸਲੀ ਪਤਾ ਲੱਗਣੇ। ਅਸੀਂ ਤੇ ਇੱਥੋਂ ਤੱਕ ਸਾਰੇ ਰਿਜ਼ਲਟ ਕੱਢ ਕੇ ਫਿਰ ਹੁਣ ਅਸੀਂ ਵੇਖਿਆ ਕਿ ਅਸੀਂ ਹੁਣ ਵਰਤਦੇ ਜੇ ਜ਼ਿੰਕ 21% ਤੇ ਜਾਂ ਅਸੀਂ ਵਰਤਦੇ ਜੇ IPL ਦੀ ਜ਼ਿੰਕ। ਤੇ ਪਹਿਲੋਂ ਅਸੀਂ ਵਰਤਦੇ ਰਹੇ IMT ਦੀ। ਜੇ ਸਾਨੂੰ IMT ਦੀ ਜ਼ਿੰਕ ਅੱਜ ਵੀ ਮਿਲ ਜੇ, IMT ਦੀ ਜ਼ਿੰਕ ਪੰਜਾਬ 'ਚੋਂ ਮਿਲਦੀ ਨਹੀਂ, ਚਲੋ ਹੋਰ ਵੀ ਕਈ ਥਾਵਾਂ ਤੋਂ ਵੀਰ ਭਰਾ ਜੁੜੇ ਆ ਆਪਣੇ ਨਾਲ, ਜੇ ਉਹਨਾਂ ਨੂੰ IMT ਦੀ ਜ਼ਿੰਕ ਮਿਲਦੀ ਆ ਤੇ ਉਹ 8 ਕਿਲੋ ਜ਼ਿੰਕ ਹੀ ਭਰਾਓ ਬਹੁਤ IMT ਦੀ, ਉਹਦੇ ਨਾਲ ਦੀ ਰੀਸ ਹੀ ਕੋਈ ਨਹੀਂ। ਉਹਦੇ ਰਿਜ਼ਲਟ 21% ਤੋਂ ਵੀ ਵੱਧ ਆ ਜਿਹੜੀ IMT ਦੀ ਜ਼ਿੰਕ ਆ। ਤੇ ਜਿਹੜੇ ਭਰਾ 21% ਪਾਉਂਦੇ, ਜੇ ਹਰ ਸਾਲ ਪਾਉਣੀ ਆ, ਇਹਦੀ ਡੋਜ਼ ਤੁਹਾਨੂੰ ਦੱਸ ਦਿੰਦੇ, ਉਹ ਪੈਣੀ ਜੀ 15-15 ਕਿਲੋ। ਜੇ ਪਹਿਲੇ ਸਾਲ ਕਿਸੇ ਨੇ ਪਾਉਣੀ ਆ, ਜ਼ਿੰਕ ਦੀ ਮਾਤਰਾ ਘੱਟ ਆ ਤੇ 25 ਕਿਲੋ ਜ਼ਿੰਕ ਪਾ ਦਿਓ। ਜਦੋਂ 25 ਕਿਲੋ ਆਪਾਂ ਜ਼ਿੰਕ ਪਾਤੀ, ਆਪਾਂ ਨੂੰ ਅਗਲੇ ਸਾਲ ਵੀ ਝੋਨਿਆਂ 'ਚ ਪਾਉਣ ਦੀ ਲੋੜ ਨਹੀਂ। ਜਿੱਥੇ ਇੱਕ ਵਾਰ 25 ਕਿਲੋ ਆਪਾਂ ਜ਼ਿੰਕ ਪਾਤੀ 21% ਵਾਲੀ, ਚੰਗੀ ਕੰਪਨੀ ਦੀ ਕਿਸੇ ਦੀ ਹੋਵੇ। ਜੇ 33 ਪਾਉਣੀ ਘੱਟੋ ਘੱਟ 12 ਕਿਲੋ, ਪਰ 33 ਨਾਲੋਂ 21% ਦੇ ਰਿਜ਼ਲਟ ਵਧੀਆ ਜੇ ਲੰਬਾ ਸਮਾਂ ਰਿਜ਼ਲਟ ਆ। ਤੇ IPL ਦੀ ਜ਼ਿੰਕੋ ਜਿਹੜੀ, ਉਹਦੇ ਵਿੱਚ ਸੋਹਣੇ ਰਿਜ਼ਲਟ, ਉਹ ਵੀ ਘੱਟੋ ਘੱਟ 8-10 ਕਿਲੋ ਜ਼ਿੰਕ ਕਿੱਲੇ ਦੀ ਪਵੇ ਤੇ ਫਿਰ ਹੀ ਗੱਲ ਬਣਦੀ ਆ। ਇਹ ਨਹੀਂ ਕਿ ਜੇ ਆਪਾਂ 4 ਕਿਲੋ ਪਾ ਲਈਏ, ਘੱਟੋ ਘੱਟ 8 ਤੋਂ 10 ਕਿਲੋ ਉਹ ਵੀ ਚਲੋ ਉਹ ਵੀ ਸਸਤੀ ਪੈ ਜਾਂਦੀ, ਕੋਈ ਬਹੁਤੀ ਮਹਿੰਗੀ ਨਹੀਂ ਪੈਂਦੀ। ਤੇ ਜਿਹੜੇ ਜਿਹੜੇ ਭਰਾ ਖਾਸ ਕਰਕੇ ਬੇਨਤੀ ਆ ਪ੍ਰੋਕੋਟ ਵਰਤਦੇ ਜ਼ਿੰਕ, ਉਹ ਇੱਕ ਵਾਰ ਆਪਦੀਆਂ ਮਿੱਟੀ ਦੇ ਸੈਂਪਲ ਜ਼ਰੂਰ ਚੈੱਕ ਕਰਾਉਣ ਖੇਤਾਂ ਦੇ, ਤੇ ਜਦੋਂ ਫਸਲ ਵੱਢਦੇ ਉਦੋਂ ਵੀ ਜ਼ਰੂਰ ਸੈਂਪਲ ਚੈੱਕ ਕਰਾਉਣ। ਫਿਰ ਵੇਖਿਓ ਜੀ ਜ਼ਿੰਕ ਦੀ ਮਾਤਰਾ ਕਿੱਦਾਂ ਪਾ ਦੇ ਆਪਾਂ ਦਿੰਦੇ ਹਾਂ, ਇੱਕ ਰੰਗ ਬੰਨ੍ਹ ਦਿੰਦੀ ਆ, ਰੰਗ ਕਰ ਦਿੰਦੀ ਝੋਨੇ ਦਾ ਪੂਰਾ ਹਰਿਆ ਭਰਿਆ। ਬਾਕੀ ਆਹ ਖੇਤ ਆਪਣੇ DSR ਵਾਲੇ ਆ ਜੀ, ਤੇ ਵੇਖੋ ਕਿੱਦਾਂ ਸਾਵਾ 7301 ਝੋਨਾ ਜੀ। ਧੰਨਵਾਦ ਜੀ ਸਾਰੇ ਭਰਾਵਾਂ ਦਾ।